ਇੱਧਰ ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਗੁਰਦੁਆਰਾ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਿਰਮੌਰ ਕਵੀ ਭਾਈ ਸਾਹਿਬ ਭਾਈ ਨੰਦ ਲਾਲ ਯੋਗਾ ਜੀ। ਤੇ ਇਹ ਇਤਿਹਾਸਿਕ ਸਥਾਨ ਹੈ ਜੀ, ਉਹਨਾਂ ਦਾ ਇਹ ਜਨਮ ਸਥਾਨ ਹੈ ਇੱਥੇ। ਤੇ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ, ਫਾਰਸੀ ਦੇ ਬਹੁਤ ਮਸ਼ਹੂਰ ਕਵੀ ਸੀ, ਬਹੁਤ ਪਹੁੰਚੇ ਹੋਏ ਵਿਦਵਾਨ ਸੀ। ਤੇ ਗੁਰੂ ਗੋਬਿੰਦ ਸਿੰਘ ਜੀ ਦੇ 52 ਜਿਹੜੇ ਕਵੀ ਹੋਏ ਨੇ ਦਰਬਾਰ ਦੇ ਵਿੱਚ, ਉਹਨਾਂ ਦੇ ਵਿੱਚੋਂ ਇੱਕ ਸੀ ਜੀ। ਗੁਰਦੁਆਰਾ ਭਾਈ ਨੰਦ ਲਾਲ, ਪੁਰਾਣਾ ਸ਼ਹਿਰ, ਗਜ਼ਨੀ, ਅਫਗਾਨਿਸਤਾਨ। ਚਲੋ ਜੀ, ਹਾਂਜੀ। ਇਧਰਲੇ ਪਾਸੇ ਨਿਸ਼ਾਨ ਸਾਹਿਬ। ਇਹ ਸ਼ਹਿਰ ਵੀ ਬਹੁਤ ਪੁਰਾਣਾ, ਸਦੀਆਂ ਪੁਰਾਣਾ ਸ਼ਹਿਰ ਹੈ ਇਹ। ਵਾਹਿਗੁਰੂ। ਇੱਥੇ ਮਹਾਰਾਜ ਦਾ ਪ੍ਰਕਾਸ਼ ਤਾਂ ਨਹੀਂ ਹੈਗਾ ਹੁਣ? ਮਹਾਰਾਜ ਦਾ ਪ੍ਰਕਾਸ਼ ਹੈ ਇੱਥੇ ਗੁਰੂ ਗ੍ਰੰਥ ਸਾਹਿਬ?
ਸਾਡੇ ਵਿੱਚ ਪ੍ਰਕਾਸ਼ ਨਹੀਂ ਹੁੰਦੀ।
ਅੱਛਾ, ਪ੍ਰਕਾਸ਼ ਉੱਧਰ ਹੀ ਹੈ।
ਜਾਮਿਦ ਪ੍ਰਕਾਸ਼ ਨਹੀਂ।
ਠੀਕ ਹੈ ਜੀ। ਉੱਪਰ ਭਾਈ ਨੰਦ ਲਾਲ ਜੀ ਦਾ ਲਿਖਿਆ ਹੋਇਆ ਜੀ, ਦਿਲ ਅਗਰ ਦਾਨਾ ਬਵਦ, ਅੰਦਰ ਕਿਨਾਰ ਸ਼ਿਆਰ ਹਸਤ, ਚਸ਼ਮ ਗਰ ਬੀਨਾ ਬਵਦ, ਦਰ ਹਰ ਤਰਫ ਦੀਦਾਰ ਹਸਤ। ਤੇ ਇਹ ਫਾਰਸੀ ਸ਼ਬਦ ਨੂੰ ਪੰਜਾਬੀ ਗੁਰਮੁਖੀ ਦੇ ਵਿੱਚ ਟਰਾਂਸਲੇਟ ਕਰਕੇ ਲਿਖਿਆ ਹੋਇਆ। ਆਹ ਦੇਖੋ ਤੁਸੀਂ, ਕਿੱਡਾ ਸੋਹਣਾ ਬਣਿਆ ਹੋਇਆ। ਤੇ ਇੱਧਰਲੇ ਪਾਸੇ ਲੱਕੜ ਦੀਆਂ ਪੌੜੀਆਂ, ਆਹ ਵੀ ਸਾਰਾ ਲੱਕੜ ਦਾ ਹੀ। ਇਹ ਕਿੰਨਾ ਪੁਰਾਣਾ ਜੀ, ਇਹ ਕਿੰਨਾ ਪੁਰਾਣਾ ਗੁਰੂ ਦਾ ਹੈ ਜੀ?
ਅੱਜ ਵੀ ਗੁਰਦੁਆਰਾ ਹੈ।
ਅੱਛਾ, ਕੋਈ ਸਾਲ ਕਿੰਨੇ ਹੋ ਗਏ ਹੋਣਗੇ?
ਹਾਂ, ਉਹ ਤਾਂ ਮੈਨੂੰ ਪਤਾ ਨਹੀਂ ਹੈ।
ਅੱਛਾ, ਮਤਲਬ ਸਦੀਆਂ ਪੁਰਾਣਾ ਗੱਲਬਾਤ ਆ। ਤੇ ਇਹ ਕੀ ਚੀਜ਼ ਆ?
ਇਹ ਮੰਜੀ ਦਾ ਗੁਰਦੁਆਰਾ ਸਾਹਿਬ।
ਅੱਛਾ, ਅੱਛਾ, ਇੱਥੇ ਮਤਲਬ ਸੁਖਾਸਨ ਹੁੰਦਾ।
ਕਦੀਮੀ ਆਈ।
ਅੱਛਾ, ਕਦੀਮੀ ਹੈ, ਮਤਲਬ ਇਹ ਬਹੁਤ ਪੁਰਾਣੀਆਂ ਗੱਲਾਂ ਨੇ, ਪੁਰਾਣੇ ਟਾਈਮਾਂ ਤੋਂ ਚੱਲਦਾ ਆ ਰਿਹਾ। ਤੇ ਇੱਥੇ ਮਹਾਰਾਜ ਦਾ ਸੁਖਾਸਨ ਕੀਤਾ ਜਾਂਦਾ। ਓ ਵਾਹਿਗੁਰੂ। ਤੇ ਇੱਥੇ ਭਾਈ ਨੰਦ ਲਾਲ ਜੀ ਦਾ ਜਨਮ ਹੋਇਆ ਯਾਰ, ਬਹੁਤ ਖੁਸ਼ੀ ਹੋਈ ਮੈਨੂੰ ਇੱਥੇ ਪਹੁੰਚ ਕੇ। ਵਾਹਿਗੁਰੂ। ਇਹ ਸਮਾਧ ਭਾਈ ਕਾਹਨ ਸਿੰਘ ਜੀ ਦੀ, ਕਾਹਨ ਸਿੰਘ ਨਾਭਾ ਜੀ ਜਿਹੜੇ, ਅੱਛਾ।
ਪਤਾ ਨਹੀਂ ਕੀ ਹੈ।
ਸਮਾਧ ਭਾਈ ਕਾਹਨ ਸਿੰਘ ਜੀ, ਇਹ ਉਹਨਾਂ ਦਾ ਅੰਦਰ ਥੜਾ ਬਣਾਇਆ ਹੋਇਆ ਜੀ। ਅੱਛਾ। ਇੱਧਰਲੇ ਪਾਸੇ ਸਮਾਧ ਭਾਈ ਮਾਰਾ ਸਿੰਘ ਜੀ। ਵਾਹਿਗੁਰੂ। ਇਹ ਉਹਨਾਂ ਦਾ ਇੱਧਰ ਥੜਾ ਬਣਾਇਆ ਹੋਇਆ। ਵਾਹਿਗੁਰੂ। ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਇੱਧਰਲੇ ਪਾਸੇ ਬਾਬਾ ਜੀ ਕਹਿੰਦੇ ਵੀ ਚਾਹ ਪੀਓ, ਮਤਲਬ ਗ੍ਰੀਨ ਟੀ। ਆਹ ਭੁਜੀਆ, ਆਹ ਹੈਗੀਆਂ ਨੇ ਦਾਖਾਂ।